ਅਮਰੀਕਾ ਦੇ ਸਭ ਤੋਂ ਭਿਆਨਕ ਜਹਾਜ਼ ਹਾਦਸੇ ਦੇ ਵਿੱਚ ਮਾਰੇ ਗਏ ਸਤਾਹਠ ਲੋਕਾਂ ਦੇ ਵਿੱਚੋਂ ਪਚਵੰਜਾ ਮ੍ਰਿਤਕਾਂ ਦੇ ਅਵਸ਼ੇਸ਼ ਹੁਣ ਤੱਕ ਬਰਾਮਦ ਕਰ ਲਏ ਗਏ ਨੇ। ਬੁੱਧਵਾਰ ਨੂੰ ਰੀਗਨ ਨੈਸ਼ਨਲ ਏਅਰਪੋਰਟ ਨੇੜੇ ਪੋਟੋਮੈਕ ਨਦੀ ਨੇੜੇ ਵਾਪਰਿਆ ਇਹ ਹਾਦਸਾ ਸਾਲ ਦੋ ਹਜ਼ਾਰ ਇੱਕ ਤੋਂ ਬਾਅਦ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਸਭ ਤੋਂ ਘਾਤਕ ਹਵਾਈ ਹਾਦਸਾ ਸੀ। ਵਾਸ਼ਿੰਗਟਨ ਡੀਸੀ ਦੇ Fire and Emergency Medical Services ਦੇ ਮੁਖੀ ਜੌਨ ਡੋਨੇਲੀ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਗੋਤਾਖੋਰ ਅਜੇ ਵੀ ਹਾਦਸੇ ਵਿੱਚ ਮਾਰੇ ਗਏ ਬਾਰਾਂ ਪੀੜਤਾਂ ਦੀਆਂ ਲਾਸ਼ਾਂ ਦੀ ਭਾਲ ਕਰ ਰਹੇ ਨੇ। ਬਚਾਅ ਕਰਮਚਾਰੀ ਪੋਟੋਮੈਕ ਨਦੀ ਤੋਂ ਮਲਬਾ ਹਟਾਉਣ ਦੀ ਤਿਆਰੀ ਕਰ ਰਹੇ ਨੇ। ਜਹਾਜ਼ ਦੇ ਬਾਕੀ ਹਿੱਸਿਆਂ ਨੂੰ ਇੱਕ ਟਰੱਕ ਦੇ ਵਿੱਚ ਲੱਦਿਆ ਜਾਵੇਗਾ ਤੇ ਜਾਂਚ ਦੇ ਲਈ ਹੰਗਰ ਲਿਜਾਇਆ ਜਾਵੇਗਾ। ਪੀੜਤਾਂ ਦੇ ਰਿਸ਼ਤੇਦਾਰ ਆਪਣੇ ਅਜੀਜ਼ਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਰੀਗਨ ਰਾਸ਼ਟਰੀ ਹਵਾਈ ਅੱਡੇ ਨੇੜੇ ਪੋਟੋਮੈਕ ਨਦੀ ਦੇ ਕਿਨਾਰੇ ਘਟਨਾ ਸਥਾਨ ਤੇ ਪਹੁੰਚੇ ਹੋਏ ਨੇ। ਬਹੁਤ ਸਾਰੇ ਲੋਕ ਬੱਸ ਰਾਹੀਂ ਉਸ ਥਾਂ ਤੇ ਪਹੁੰਚੇ ਜਿੱਥੇ ਬੁੱਧਵਾਰ ਨੂੰ ਇੱਕ ਅਮਰੀਕਨ ਏਅਰਲਾਈਨਸ ਜਹਾਜ਼ ਤੇ ਇੱਕ ਫੌਜੀ ਬਲੈਕ ਹੌਕ ਹੈਲੀਕਾਪਟਰ ਦੀ ਟੱਕਰ ਹੋ ਗਈ ਸੀ। ਉਸ ਦੇ ਵਿੱਚ ਸਵਾਰ ਸਾਰੇ ਸਤਾਹਠ ਲੋਕ ਮਾਰੇ ਗਏ ਸਨ। ਇਸੇ ਦੌਰਾਨ ਪੁਲਿਸ ਵੀ ਲੋਕਾਂ ਦੇ ਨਾਲ ਸੀ। ਸੰਘੀ ਜਾਂਚਕਰਤਾ ਹਾਦਸੇ ਦੇ ਕਾਰਨਾਂ ਦੀ ਜਾਂਚ ਕਰ ਰਹੇ ਨੇ, ਜਦਕਿ ਬਚਾਅ ਟੀਮਾਂ ਮਲਬਾ ਸਾਫ਼ ਕਰ ਰਹੀਆਂ ਨੇ। ਇਸ ਘਟਨਾ ਨੂੰ ਲੈ ਕੇ ਕਈ ਸਵਾਲ ਖੜੇ ਹੋਏ ਸਨ ਕਿ ਇਸ ਹਾਦਸੇ ਵਿੱਚ ਜਾਰਜੀਆ ਦੇ ਲਿਲਬਰਨ ਦੇ ਰਹਿਣ ਵਾਲੇ ਆਰਮੀ ਸਟਾਫ ਸਾਰਜੈਂਟ ਰਿਆਨ ਆਸਟਿਨ ਓਹਾਰਾ, ਗ੍ਰੇਟ ਮਿਲਸ ਮੈਰੀਲੈਂਡ ਦੇ ਰਹਿਣ ਵਾਲੇ ਚੀਫ ਵਾਰੰਟ ਅਫਸਰ ਦੋ ਐਂਡਰਿਊ ਲਾਇਡ ਈਵਸ ਤੇ ਉੱਤਰੀ ਕੈਰੋਲੀਨਾ ਦੇ ਡਰਹਮ ਦੀ ਰਹਿਣ ਵਾਲੀ ਕੈਪਟਨ ਰਿਬੇਕਾ ਐਮ ਲੋਬਾਜ ਦੀ ਮੌਤ ਹੋ ਗਈ।